ਅੱਜ ਦਾ ਮੇਰਾ ਟੌਪਿਕ ਹੈ ਪ੍ਰਚਾਰ ਕਿਵੇਂ ਕਰੀਏ, ਸਿੱਖੀ ਦਾ ਪ੍ਰਚਾਰ ਕਿਵੇਂ ਕਰੀਏ। ਗੁਰੂ ਅਰਜਨ ਦੇਵ ਜੀ ਦੇ ਸਿੱਖ ਹੋਏ ਹਨ ਭਾਈ ਭਾਨੂ ਜੀ। ਭਾਈ ਭਾਨੂ ਜੀ ਸਿੱਖੀ ਦਾ ਪ੍ਰਚਾਰ ਕਰਦੇ ਸਨ ਅਤੇ ਵੱਖੋ ਵੱਖਰੀਆਂ ਥਾਵਾਂ ਤੇ ਜਾਂਦੇ ਸਨ। ਲਾਹੌਰ ਦੇ ਵਿੱਚ ਇੱਕ ਜਗ੍ਹਾ ਦਾ ਨਾਂ ਹੈਗਾ ਮੁਜੰਗਾ। ਉੱਥੋਂ ਦੇ ਜਿਹੜੇ ਲੋਕ ਸਨ, ਮੁਜੰਗਾ ਇਲਾਕੇ ਦੇ ਜਿਹੜੇ ਲੋਕ ਸਨ, ਉਹ ਬਹੁਤ ਹੀ ਢੀਠ ਸਨ, ਹਠੀਲੇ ਸਨ ਅਤੇ ਉਹ ਸਿੱਖਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਸਨ। ਸਿੱਖਾਂ ਨਾਲ ਰਲ ਮਿਲ ਕੇ ਨਹੀਂ ਰਹਿੰਦੇ ਸਨ, ਉਹਨਾਂ ਨੂੰ ਤੰਗ ਕਰਦੇ ਸਨ। ਅਤੇ ਜਦੋਂ ਭਾਈ ਭਾਨੂ ਜੀ ਉੱਧਰ ਗਏ, ਉਹਨਾਂ ਨੇ ਆਪ ਦਾ ਉਪਦੇਸ਼ ਉਹਨਾਂ ਨੂੰ ਸੁਣਾਏ, ਗੁਰੂ ਦੇ ਉਪਦੇਸ਼ ਸੁਣਾਏ, ਤਾਂ ਉਹ ਗੁਰੂ ਦੇ ਲੜ ਲੱਗੇ, ਉਹਨਾਂ ਨੂੰ ਗੁਰਮਤਿ ਦੀ ਪ੍ਰਾਪਤੀ ਹੋਈ। ਤੇ ਇੱਕ ਵਾਰ ਭਾਈ ਮੂਲਾ ਬੈਰੀ ਤੇ ਭਾਈ ਤੀਰਥ ਜੀ ਨੇ ਪੁੱਛਿਆ ਗੁਰੂ ਸਾਹਿਬ ਨੂੰ, ਗੁਰੂ ਅਰਜਨ ਦੇਵ ਜੀ ਨੂੰ, ਕਿ ਇਹ ਕਿਹੋ ਜਿਹਾ ਸਬੱਬ ਬਣਿਆ ਹੈ ਕਿ ਤੁਹਾਡੇ ਸਿੱਖਾਂ ਦੀ ਰਸਨਾ ਇੰਨੀ ਪਵਿੱਤਰ ਕਿਵੇਂ ਹੈ ਕਿ ਉਹਨਾਂ ਦੇ ਵਚਨ ਸੁਣ ਕੇ ਸਾਡਾ ਮਨ ਦਰਵ ਮਤਲਬ ਖੁਸ਼ ਹੁੰਦਾ ਹੈ। ਤਾਂ ਗੁਰੂ ਸਾਹਿਬ ਨੇ ਆਖਿਆ ਕਿ ਜਿਵੇਂ ਹੀਰਾ, ਹੀਰੇ ਦੀ ਉਦਾਹਰਨ ਦਿੱਤੀ ਗੁਰੂ ਸਾਹਿਬ ਨੇ। ਗੁਰੂ ਸਾਹਿਬ ਕਹਿੰਦੇ ਜਿਵੇਂ ਹੀਰੇ ਦੇ ਹੀਰਾ ਇੱਕ ਹੁੰਦਾ ਹੈ ਪਰ ਉਹਦੇ ਪਹਿਲੂ ਵੱਖੋ ਵੱਖਰੇ ਹੁੰਦੇ ਹਨ, ਪਹਿਲੂ ਉਹਦੇ ਅਨੇਕ ਹੁੰਦੇ ਹਨ, ਗਿਣੇ ਨਹੀਂ ਜਾ ਸਕਦੇ। ਇਸ ਲਈ ਗੁਰੂ ਸਾਹਿਬ ਨੇ ਕਿਹਾ ਕਿ ਜਿਵੇਂ ਹੀਰੇ ਉੱਪਰ ਜਦੋਂ ਪ੍ਰਕਾਸ਼ ਪੈਂਦਾ ਹੈ ਤਾਂ ਉਹਦੇ ਸਾਰੇ ਪਹਿਲੂ ਚਮਕ ਉੱਠਦੇ ਹਨ ਅਤੇ ਵੱਖੋ ਵੱਖਰੇ ਪਹਿਲੂ ਦਾ ਵੱਖੋ ਵੱਖਰਾ ਪ੍ਰਕਾਸ਼ ਹੁੰਦਾ ਹੈ। ਇਸੇ ਤਰ੍ਹਾਂ ਹੀ ਜਿਸ ਸਿੱਖ ਦਾ ਮਨ ਹੀਰੇ ਵਰਗਾ ਚਮਕ ਉੱਠਦਾ ਹੈ ਤਾਂ ਉਸ ਦੇ ਨਾਲ ਰਹਿੰਦੇ ਜਿਹੜੇ ਉਹਨਾਂ 'ਤੇ ਪ੍ਰਭਾਵ ਪੈਂਦਾ ਹੈ, ਉਹ ਮੱਲੋ ਮੱਲੀ ਸਿੱਖੀ ਵੱਲ ਪ੍ਰਭਾਵਿਤ ਹੁੰਦੇ ਹਨ ਅਤੇ ਸਿੱਖੀ ਧਾਰਨ ਕਰ ਲੈਂਦੇ ਹਨ ਅਤੇ ਉਹਨਾਂ ਦੀ ਸੰਗਤ ਵਿੱਚ ਆ ਕੇ ਸਿੱਖ ਬਣਦੇ ਹਨ। ਜਿਵੇਂ ਸੱਪ ਚੰਦਨ ਨਾਲ ਸ਼ੀਤਲ ਹੁੰਦਾ ਹੈ, ਜਦੋਂ ਸੱਪ ਨੂੰ ਜ਼ਹਿਰ ਚੜ੍ਹਦਾ ਹੈ, ਉਹਦੇ ਸਿਰ ਨੂੰ ਜ਼ਹਿਰ ਚੜ੍ਹਦਾ ਹੈ ਤਾਂ ਉਹ ਬਹੁਤ ਹੀ ਮਤਲਬ ਉਹਨੂੰ ਕਸ਼ਟ ਹੁੰਦਾ ਹੈ, ਦੁੱਖ ਹੁੰਦਾ ਹੈ। ਪਰ ਜਦੋਂ ਚੰਦਨ ਦੇ ਆਸੇ ਚੰਦਨ ਦਾ ਦਰਖਤ ਠੰਡਾ ਹੁੰਦਾ ਹੈ, ਜਦੋਂ ਚੰਦਨ ਚੰਦਨ ਦੇ ਦਰਖਤ ਦੇ ਆਲੇ ਦੁਆਲੇ ਉਹ ਆਪਣੇ ਆਪ ਦੇ ਸਰੀਰ ਨੂੰ ਲਪੇਟ ਲੈਂਦਾ ਹੈ ਤਾਂ ਉਸ ਦਾ ਜ਼ਹਿਰ ਮਤਲਬ ਸ਼ਾਂਤ ਹੁੰਦਾ ਹੈ। ਉਸੇ ਤਰ੍ਹਾਂ ਹੀ ਜਿਵੇਂ ਕੋਈ ਮਤਲਬ ਕਿ ਬੁਰੀ ਸੰਗਤ 'ਚ ਹੈਗਾ ਜਾਂ ਕੋਈ ਗਲਤ ਪਰ ਗਲਤ ਕੰਮ ਕਰਦਾ, ਪੁੱਠੇ ਕੰਮ ਕਰਦਾ, ਜਦੋਂ ਸਿੱਖਾਂ ਦੀ ਸ਼ਰਨ 'ਚ ਜਾਂਦਾ, ਚੰਗੇ ਲੋਕਾਂ ਦੀ ਸ਼ਰਨ 'ਚ ਜਾਂਦਾ, ਤਾਂ ਉਹਦੇ ਜਿਹੜੇ ਪ੍ਰਭਾਵ ਹੁੰਦੇ ਆ, ਉਹਨਾਂ ਦੇ ਜਿਹੜੀ ਉਹਨਾਂ ਦੀ ਰੌਸ਼ਨੀ ਪੈਂਦੀ ਹੈ, ਮਤਲਬ ਉਹਨਾਂ ਦੇ ਸੱਚ ਦੀ ਰੌਸ਼ਨੀ ਪੈਂਦੀ ਦੂਜਿਆਂ 'ਤੇ, ਤਾਂ ਉਹ ਮਤਲਬ ਕਿ ਉਹ ਸਹੀ ਹੁੰਦੇ ਹਨ। ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਹੁੰਦੀ ਹੈ ਉਹ ਸ਼ਾਂਤ ਹੁੰਦੀ ਹੈ। ਗੁਰੂ ਸਾਹਿਬ ਜੀ ਬਚਨ ਕਰਦੇ ਹਨ ਕਿ ਕਿਸੇ ਦਾ ਮਨ ਨਹੀਂ ਦੁਖਾਉਣਾ, ਆਪਣਾ ਪੱਖ ਦਰਸਾਉਂਦੇ ਹੋਏ ਦੂਸਰੇ ਦਾ ਪੱਖ ਵੀ ਸੁਣਨਾ, ਇਹ ਨਹੀਂ ਕਿ ਆਪਦੀ ਮਨਮਰਜ਼ੀ ਕਰਨੀ, ਦੂਸਰੇ ਦੀ ਗੱਲ ਨੂੰ ਵੀ ਸੁਣਨਾ ਧਿਆਨ ਨਾਲ ਤੇ ਆਪਣੀ ਗੱਲ ਕਹਿਣੀ ਵੀ ਤੇ ਦੂਜੇ ਦੀ ਸੁਣਨੀ ਵੀ। ਭਾਈ ਮਾਇਆ ਲੰਬ ਜੀ ਮੋਹੰਡੇ ਦੇ ਵਿੱਚ ਰਹਿੰਦੇ ਸਨ, ਸਰਹੰਦ ਦੇ ਨੇੜੇ। ਉਹ ਨਿਸ਼ਕਾਮ ਹੋ ਕੇ ਕੀਰਤਨ ਕਰਦੇ ਸਨ ਅਤੇ ਜੋ ਵੀ ਉਹਨਾਂ ਨੂੰ ਮਾਇਆ, ਜੋ ਕੁਛ ਵੀ ਸੰਗਤ ਉਹਨਾਂ ਨੂੰ ਭੇਟ ਕਰਦੀ ਸੀ, ਤੇ ਉਹ ਦੂਸਰਿਆਂ ਵਿੱਚ ਵੰਡ ਕੇ ਛਕਦੇ ਸਨ ਅਤੇ ਸਾਰੀ ਸੰਗਤ ਵਿੱਚ ਵਰਤਾ ਦਿੰਦੇ ਸਨ, ਕਿਰਤ ਧਰਮ ਦੀ ਕਰਦੇ ਸਨ। ਅਤੇ ਭਾਈ ਚੂੜ ਚੌਝੜ ਜੀ ਲਖਨਊ ਵਿੱਚ ਰਹਿੰਦੇ ਸਨ, ਧਰਮ ਦੀ ਕਿਰਤ ਕਰਦੇ ਸਨ ਅਤੇ ਦਿਨ ਰਾਤ ਸੇਵਾ ਸਿਮਰਨ ਭਗਤੀ ਕਰਦੇ ਸਨ। ਉਹਨਾਂ ਦੀ ਇਸੇ ਸੇਵਾ ਸਿਮਰਨ ਭਗਤੀ ਤੋਂ ਲੋਕਾਂ ਨੂੰ ਬਹੁਤ ਪ੍ਰਭਾਵਿਤ ਹੋਏ ਅਤੇ ਉਹਨਾਂ ਦਾ ਜਿਹੜਾ ਸਾਰਾ ਨਗਰ ਸੀਗਾ ਉਹ ਸਿੱਖੀ ਵੱਲ ਉਹਨਾਂ ਦਾ ਪਿਆਰ ਵਧਿਆ ਅਤੇ ਉਹ ਵੀ ਸਾਰੇ ਸਿੱਖ ਬਣ ਗਏ। ਹਾਂਜੀ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।